ਚੈਨਲ ਵਾਲੇ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਚੈਨਲ ਵਾਲੇ ਹੀ ਗਾਂਹ ਲੈ ਕੇ ਜਾਂਦੇ ਬੰਦੇ, ਇਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਵਾਂ। ਔਰ ਜਿਹੜੇ ਮੇਰੇ ਵੀਰ ਪਿਛਲੇ ਪਾਸੇ, ਕਿਉਂਕਿ ਗੁਰਮੀਤ ਭੋਲਾ ਜੀ ਬਿਲਕੁਲ ਤਿਆਰੀ ਦੇ ਨਾਲ ਖਲੋ ਗਏ ਨੇ ਕਿ ਲੱਡੂਆਂ ਦੇ ਨਾਲ ਉਹਨਾਂ ਨੂੰ ਤੋਲਿਆ ਜਾ ਰਿਹਾ ਵਾ। ਕੁਝ ਮਿੰਟਾਂ ਤੱਕ ਕਰਕੇ ਜਦੋਂ ਪਹੁੰਚਣਗੇ, ਉਸ ਤੋਂ ਅਗਲਾ ਪ੍ਰੋਗਰਾਮ ਲੈ ਭਲਵਾਨ ਜੀ, ਇਹ ਜਿਹੜੀ ਪਬਲਿਕ ਹੈ ਆਪੇ ਕਾਂਗਰਸ ਨੇ, ਕਿਉਂਕਿ ਪੱਛਮ ਹਲਕੇ ਤੋਂ ਵੈਸੇ ਵੀ ਜਿੱਤਦੀ ਆਈ ਆ, ਹਰ ਵਾਰੀ ਕਾਂਗਰਸ ਜਿੱਤਦੀ ਆਈ ਆ। ਔਰ ਔਜਲਾ ਜੀ ਦੇ ਨਾਲ ਓਪੀ ਸੋਨੀ ਜੀ ਜਿਹੜੇ ਕਿ।
ਪੰਜਾਬ ਦੀ ਉਹ ਬੰਬ ਬਲਾ ਆਵਾਜ਼, ਬੱਬਰ ਸ਼ੇਰ ਸ਼੍ਰੀ ਓਮ ਪ੍ਰਕਾਸ਼ ਸੋਨੀ ਸਾਹਿਬ, ਜਿਨ੍ਹਾਂ ਨੂੰ ਤੁਹਾਡਾ ਪਿਆਰ, ਉਹਨਾਂ ਦਾ ਸਾਡੇ ਨਾਲ ਸਤਿਕਾਰ ਇੰਨਾ ਮਿਲਦਾ ਕਿ ਅੱਜ ਇਸ ਹਲਕੇ ਦੇ ਵਿੱਚ ਸੋਨੀ ਸਾਹਿਬ ਦਾ ਨਾਮ ਬੋਲਦਾ। ਉਹਨਾਂ ਦੇ ਨਾਲ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਔਰ ਹਜ਼ਾਰਾਂ ਮੋਤੀਆਂ ਨੂੰ ਸੂਈ ਦੇ ਧਾਗੇ।
ਭਰਾਓ, ਹਰ ਜਗ੍ਹਾ ਤੇ ਅਸੀਂ ਰਾਸ਼ਨ ਭੇਜਿਆ। ਸੋ ਤੁਹਾਡੇ ਟਰਸਟ ਤੇ ਜੋ ਵੀ ਕਰ ਸਕੇ ਉਸ ਵੇਲੇ ਅਸੀਂ ਕੀਤਾ ਕਾਂਗਰਸ ਪਾਰਟੀ। ਸੋ ਸਾਥੀਓ, ਤੁਸੀਂ ਸਿਆਣੇ ਹੋ, ਤੁਸੀਂ ਦੂਜੀਆਂ ਪਾਰਟੀਆਂ ਨੂੰ ਵੇਖ ਲਿਆ ਆ, ਹੁਣ ਤੁਸੀਂ ਵੇਖ ਲਿਆ ਨਾ, ਆ ਜਿਹੜੇ ਉਸ ਵੇਲੇ ਲੋਕਾਂ ਨੂੰ ਗੁੰਮਰਾਹ ਕਰਕੇ ਆਏ ਸੀ ਬਦਲਾਅ ਲਿਆਉਣਾ।
ਉਹ ਸੋਨੀ ਸਾਹਿਬ ਵਰਗਾ ਨਾ ਕੋਈ ਜੱਗ ਤੇ, ਸੋਨੀ ਸਾਹਿਬ ਵਰਗਾ ਨਾ ਕੋਈ ਜੱਗ ਤੇ, ਸਭ ਦੇ ਹੀ ਕੰਮ ਕਰ ਹੱਸ ਹੱਸ ਕੇ, ਮਨ ਵਿੱਚ ਧਾਰੋ ਇਹਨਾਂ ਨੂੰ ਜਿਤਾਉਣ ਦਾ, ਸੋਨੀ ਸਾਹਿਬ ਜੀ ਨੂੰ ਮਿਲ ਕੇ ਜਿਤਾਉਣ ਦਾ। ਗਿਲੇ ਸ਼ਿਕਵੇ ਸਾਰੇ ਭੁੱਲ ਜਾਣੇ ਨੇ, ਸੋਨੀ ਸਾਹਿਬ ਜੀ ਨੂੰ ਅਸੀਂ ਵੋਟ ਪਾਣੇ ਨੇ, ਮਨ ਵਿੱਚ ਧਾਰੋ ਇਹਨਾਂ ਨੂੰ ਜਿਤਾਉਣ ਦਾ, ਸੋਨੀ ਸਾਹਿਬ ਜੀ ਨੂੰ ਮਿਲ ਕੇ ਜਿਤਾਉਣ ਦਾ। ਸੁਣ ਲਓ ਭੈਣੋ, ਸੁਣ ਲਓ ਵੀਰੋ।
ਲੱਡੂਆਂ ਨੇ ਕੰਮ ਖਰਾਬ ਕਰਤਾ ਮੇਰਾ ਸਾਹਿਬ ਨਹੀਂ, ਸਾਰੇ ਬੈਠੇ ਹੀ ਟਿਕ ਕੇ। ਹਾਂਜੀ, ਹਾਂ, ਠੀਕ ਹੈ। ਆ ਲੈ ਫੜੋ। ਉਹ ਇੱਕ ਮਿੰਟ ਯਾਰ।
ਕੋਈ ਜਿਹੜਾ।
ਉਹ ਨਾਮ ਹੀ ਮੈਂ ਬਹੁਤ ਬਹੁਤ।
ਸਾਰੇ ਜਿਨ੍ਹਾਂ ਨੇ ਇੱਕ ਪਰਿਵਾਰ ਦੇ ਵਰਗੋਂ ਸਾਰੀ ਵਾਰਡ ਨੂੰ ਇਕੱਠਾ ਕਰਤਾ ਤੇ ਐ ਨਹੀਂ ਸੀ ਲੱਗ ਰਿਹਾ ਕਿ ਮੈਂ ਇੱਕ ਵਾਰਡ ਦੇ ਵਿੱਚ ਆਇਆ, ਐ ਲੱਗ ਰਿਹਾ ਸੀ ਮੈਂ ਬਹੁਤ ਹੀ ਵੱਡੇ ਪਰਿਵਾਰ ਦੇ ਵਿੱਚ ਆਇਆ। ਉਹ ਸਾਰਾ ਭੋਲਾ ਜੀ ਦਾ ਤੇ ਸਾਰੇ ਇੱਥੇ ਆਏ ਮੋਹਤਬਾਰਾਂ ਦਾ, ਬੱਬੀ ਪਹਿਲਵਾਨ ਜੀ ਦਾ, ਇਹਨਾਂ ਦਾ ਪਰਿਵਾਰ ਹੈ। ਬਾਕੀ ਮੈਂ ਇੱਕ ਮਾਫੀ ਮੰਗਣਾ ਚਾਹੁੰਦਾ ਕਿ ਮੈਨੂੰ ਮੋਹਤਬਾਰਾਂ ਦੇ ਨਾਮ ਨਹੀਂ ਪਤਾ। ਮੈਂ ਅਗਲੀ ਵਾਰੀ ਜਿੱਦਾਂ ਹੁਣ ਹੌਲੀ ਹੌਲੀ ਵਾਕਿਫ ਹੋ ਜਾਂਗੇ, ਫਿਰ ਮੈਂ ਨਾਮ ਲੈ ਕੇ ਵੀ ਸਾਰਿਆਂ ਨੂੰ ਸੰਬੋਧਨ ਕਰ ਦੂੰਗਾ। ਪਰ ਮੈਂ ਇੱਕੋ ਗੱਲ ਕਹਿ ਰਿਹਾ ਜੀ ਕਿ ਪੂਰਾ ਇੱਕ ਪਰਿਵਾਰਕ ਤੌਰ ਤੇ ਇਹਨਾਂ ਨੇ ਇਕੱਠ ਕੀਤਾ ਤੇ ਬਹੁਤ ਮਜ਼ਾ ਆਇਆ ਤੇ ਸੰਤੁਸ਼ਟੀ ਹੋਈ ਦੇਖ ਕੇ ਕਿ ਸਾਡੀ ਜਿੱਤ ਨਿਸ਼ਚਿਤ।
ਔਜਲਾ ਸਾਹਿਬ, ਅੱਜ ਜਿਹੜਾ ਅਜਨਾਲੇ ਜਿਹੜੀ ਗੋਲੀ, ਬੜੀ ਮੰਦਭਾਗੀ ਗੱਲ ਆ ਆਪਣਾ, ਕਿਵੇਂ ਦੇਖਦੇ ਹੋ ਤੇ ਕੀ ਕਾਰਵਾਈ ਵਾਕਿਆ ਹੋ ਗਈ ਉਹਨਾਂ ਤੇ ਜਿਨ੍ਹਾਂ ਸ਼ਰਾਰਤੀ ਅਨਸਰਾਂ ਨੇ ਕਾਰਜ ਕੀਤਾ?
ਅਜਨਾਲੇ ਜਿਹੜੀ ਗੋਲੀ ਚੱਲੀ ਹੈ ਇਹਦਾ ਦੇਖੋ ਜੀ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਜੇ ਦਲੇਰੀ ਇੱਥੋਂ ਤੱਕ ਵਧੀ ਹੈ ਕਿ ਜੇ ਇਲੈਕਸ਼ਨ ਕਮਿਸ਼ਨ ਦੀ ਇਲੈਕਸ਼ਨ ਕਮਿਸ਼ਨ ਨੂੰ ਆਪਾਂ ਬਹੁਤ ਇੱਕ ਸਟ੍ਰਿਕਟ ਇੱਕ ਪ੍ਰੋਸੀਜਰ ਸਮਝਦੇ ਹਾਂ ਕਿ ਜਿਹਦੇ ਵਿੱਚ ਨਿਰਪੱਖ ਹੋ ਕੇ ਪੁਲਿਸ ਕੰਮ ਕਰਦੀ ਹੈ, ਕਿਸੇ ਵੀ ਲੀਡਰ ਦੇ ਦਬਾਅ ਦੇ ਹੇਠਾਂ ਨਹੀਂ ਹੁੰਦੀ। ਪਰ ਅੱਜ ਦੇਖ ਕੇ ਇਦਾਂ ਲੱਗਾ ਕਿ ਜਿੱਦਾਂ ਲੋਕਤੰਤਰ ਦਾ ਘਾਣ ਹੋਇਆ ਹੈ, ਉਹ ਗੋਲੀ ਕਿਸੇ ਦੇ ਵੀ ਵੱਜ ਸਕਦੀ ਸੀਗੀ। ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਦੀ ਜਾਨਲੇਵਾ ਨੁਕਸਾਨ ਨਹੀਂ ਹੋਇਆ, ਕਿਸੇ ਦਾ ਜਾਨ ਦਾ ਨੁਕਸਾਨ ਨਹੀਂ ਹੋਇਆ, ਪਰ ਇਹ ਹੈ ਕਿ ਜਿਹੜਾ ਸਾਡਾ ਉੱਥੇ ਸਮਰਥਕ ਸੀਗਾ ਉਹਦੀ ਬਾਂਹ ਦੇ ਉੱਤੇ ਗੋਲੀ ਵੱਜੀ ਹੈ, ਇੱਕ ਬਾਂਹ ਤੇ ਤੇ ਇੱਕ ਬਾਂਹ ਤੇ ਕਿਰਪਾਨਾਂ ਦੇ ਨਾਲ ਵੀ ਟੱਕ ਵੱਜੇ ਨੇ। ਸੋ ਇੱਕ ਬਹੁਤ ਹੀ ਜਾਨਲੇਵਾ ਹਮਲਾ ਕੀਤਾ ਗਿਆ ਉਹਨਾਂ ਉੱਤੇ। ਤੇ ਮੈਂ ਇਹੋ
ਇਹ ਹਾਰ ਦੀ ਬੁਖਲਾਹਟ ਹੈ ਜੀ, ਹਾਰ ਦੀ ਬੁਖਲਾਹਟ ਹੈ।
ਇੱਕ ਇਹ ਕੁਛ ਹੋਰ ਨਹੀਂ ਹੈ, ਇਹ ਸਿਰਫ ਜਿੱਦਾਂ ਭਲਵਾਨ ਜੀ ਕਹਿ ਰਹੇ ਨੇ ਕਿ ਹੁਣ ਚਾਰਾ ਨਹੀਂ ਕੋਈ ਲੱਭ ਰਿਹਾ, ਦਿਨ ਰਹਿ ਗਏ ਨੇ ਦਸ, ਕੰਮ ਹੋਰ ਕੋਈ ਹੋਣਾ ਨਹੀਂ ਆ, ਤੇ ਹਾਰਦੇ ਹਾਰਦੇ ਉਹ ਕਰਨਾ ਚਾਹੁੰਦੇ ਨੇ, ਮਤਲਬ ਇੱਕ ਇੱਕ ਅਟੈਂਸ਼ਨ ਲੈਣਾ ਚਾਹੁੰਦੇ ਨੇ ਲੋਕਾਂ ਦੀ। ਪਰ ਮੈਂ ਇੱਕ ਗੱਲ ਇਹੋ ਮੈਂ ਇਹੋ ਮੈਂ ਬੇਨਤੀ ਕਰਨਾ ਚਾਹੁੰਦਾ ਆ ਮੰਤਰੀ ਸਾਹਿਬ ਨੂੰ ਕਿ ਆਪਾਂ ਇੱਕ ਵਾਇਲੈਂਟ ਇਲੈਕਸ਼ਨ ਆਪਾਂ ਨਾ ਲੜੀਏ, ਆਪਾਂ ਇੱਕ ਸਾਇਲੈਂਟ ਇਲੈਕਸ਼ਨ ਤੇ ਇੱਕ ਕੰਮਾਂ ਦੀ ਇਲੈਕਸ਼ਨ ਲੜੀਏ। ਤੁਸੀਂ ਆਪਣੇ ਕੰਮ ਦੱਸੋ ਦੋਵਾਂ ਸਾਲਾਂ ਦੇ, ਅਸੀਂ ਆਪਣੇ ਦੱਸਦੇ ਸਾਢੇ ਸੱਤਾਂ ਸਾਲਾਂ ਦੇ। ਬਾਕੀ ਇਹ ਲੋਕਾਂ ਦੀ ਕਚਹਿਰੀ ਨੂੰ ਰਹਿਣ ਦੀਏ, ਇਹ ਲੋਕਾਂ ਦਾ ਇੱਕ ਜਵਾਬ ਰਹਿਣ ਦੀ ਜੋ ਉਹਨਾਂ ਨੇ ਇੱਕ ਤਰੀਕ ਨੂੰ ਦੇਣਾ ਤੇ ਚਾਰ ਤਰੀਕ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ।
ਵਾਰਡ ਨੰਬਰ ਵਾਰਡ ਨੰਬਰ ਇਕਹੱਤਰ ਵਿੱਚ ਆਏ ਜੇ ਤੇ ਕੀ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦੇ ਯਾਰ ਕੀ ਔਜਲਾ ਸਾਹਿਬ ਦੀ ਹੈਟ੍ਰਿਕ?
ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਵੇਖੋ ਜੀ, ਸਾਡੀ ਤੇ ਇੱਕ ਘਰ ਦਾ ਅਸੀਂ ਆਪਣਾ ਇਲਾਕਾ ਕਹਿ ਰਹੇ, ਕਿਉਂਕਿ ਵੈਸਟ ਹੈ ਜਿਹੜਾ, ਸਾਡਾ ਘਰ ਵੀ ਵੈਸਟ ਦੇ ਵਿੱਚ ਪੈਂਦਾ ਹੈ, ਭਾਵੇਂ ਥੋੜੀ ਦੂਰ ਪੈਂਦਾ ਇੱਥੋਂ, ਪਰ ਇਹ ਸਾਡੇ ਘਰ ਦਾ ਹਲਕਾ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਅੱਜ ਜਿੱਦਾਂ ਇੱਥੇ ਆ ਕੇ ਜਿੰਨਾ ਮੈਨੂੰ ਪਿਆਰ ਮਿਲਿਆ ਹੈ, ਘਰ ਦਾ ਪਿਆਰ ਮਿਲਿਆ ਹੈ, ਤੇ ਮੈਂ ਇਹੋ ਚਾਹੂੰਗਾ ਕਿ ਇਹੋ ਪਿਆਰ ਆਪਾਂ ਗਾਂਹ ਵੀ ਬਰਕਰਾਰ ਰੱਖੀਏ। ਜਿੱਥੇ ਜਿੱਥੇ ਵੀ ਸਰਦਾਰ ਗੁਰਜੀਤ ਸਿੰਘ ਔਜਲਾ ਵਿਅਸਤ ਹੋਣਗੇ, ਜਦੋਂ ਵੀ ਉਹ ਵਿਅਸਤ ਹੋਣਗੇ, ਤੇ ਮੈਂ ਆਪ ਹੁਣ ਗਾਂਹ ਚਾਹੂੰਗਾ ਕਿ ਮੈਂ ਇੱਥੇ ਬਾਰ-ਬਾਰ ਆ ਸਕਾਂ ਤੇ ਬਾਰ-ਬਾਰ ਇੱਥੇ ਆ ਕੇ ਪ੍ਰਧਾਨ ਜੀ ਨੂੰ, ਭਲਵਾਨ ਜੀ ਨੂੰ ਤੇ ਬਹੁਤ ਹੋਰ ਸਾਰੇ ਆਪਣੇ ਜਿਹੜੇ ਮੋਹਤਬਾਰ ਨੇ, ਸਾਰੇ ਪਰਿਵਾਰ ਨੂੰ, ਜਿੰਨੇ ਇੱਥੇ ਸਮਰਥਕ ਆਏ ਸੀ, ਸਾਰਿਆਂ ਨੂੰ ਮਿਲ ਸਕੀਏ ਤੇ ਉਹਨਾਂ ਦੇ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰ ਸਕੀਏ।
ਧੰਨਵਾਦ। ਆਇਆ ਬੱਬੂ ਭਾਈ, ਕੌਣ ਬਣਾਇਆ ਗਿਆ?
ਗੁਰੂ ਕਾਂ ਗੁਰੂ ਨਾਨਕਪੁਰਾ ਗਲੀ ਨੰਬਰ ਤਿੰਨ ਚ ਗੁਰਮੀਤ ਭੋਲਾ ਜੀ ਵੱਲੋਂ ਜਿਹੜੀ ਕਿ ਵਾਰਡ ਲੈਵਲ ਦੀ ਇਹ ਮੀਟਿੰਗ ਕੀਤੀ ਗਈ ਹੈ ਔਰ ਛੋਟੀ ਜਿਹੀ ਮੀਟਿੰਗ ਰੱਖੀ ਸੀ, ਇਹ ਜਲਸੇ ਦਾ ਰੂਪ ਧਾਰਨ ਕਰ ਗਈ।
ਲੋਕਾਂ ਦਾ ਪਿਆਰ, ਲੋਕਾਂ ਦਾ ਵਿਸ਼ਵਾਸ, ਲੋਕਾਂ ਨਾਲ ਹੋਇਆ ਧੱਕਾ, ਉਹਨਾਂ ਨੇ ਆਪਣਾ ਜਾਣ ਕੇ ਇੱਥੇ ਲੀਡਰ ਸਾਹਿਬ ਨੂੰ ਦੱਸਿਆ ਕਿ ਸਾਡੇ ਨਾਲ ਪਿੱਛੇ ਧੋਖਾ ਹੋ ਗਿਆ ਸੀ, ਇਸ ਵਾਰ ਅਸੀਂ ਧੋਖੇ 'ਚ ਨਹੀਂ ਆਉਣਾ, ਨਾ ਹੀ ਅਸੀਂ ਕੋਈ ਗਲਤੀ ਕਰਨੀ ਆ। ਇਸ ਵਾਰ ਇੱਕੋ ਦੀ ਇੱਕੋ ਮਕਸਦ ਆ ਕਿ ਸੰਵਿਧਾਨ ਨੂੰ ਬਚਾਉਣਾ ਤੇ ਔਜਲਾ ਸਾਹਿਬ ਔਜਲਾ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣਾ, ਕਿਉਂਕਿ ਅਗਰ ਸੰਵਿਧਾਨ ਨਹੀਂ ਰਹੇਗਾ ਤਾਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਰਹੇਗਾ। ਅਗਰ ਮੋਦੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਦਾ ਤਾਂ ਦੁਬਾਰਾ ਉਸ ਤੋਂ ਬਾਅਦ ਇਲੈਕਸ਼ਨ ਨਹੀਂ ਉਹਨੇ ਕਦੀ ਹੋਣ ਦੇਣੇ।
ਇੱਕ ਵੱਡਾ ਸਵਾਲ ਹੈ ਤੇ ਬਲਬੀਰ ਭਾਜੀ, ਆਪਣਾ ਅੱਜ ਜਿਹੜਾ ਵਾ ਸਰਦਾਰ ਗੁਰਜੀਤ ਸਿੰਘ ਔਜਲਾ ਉੱਪਰ ਜਿਹੜਾ ਵਾ ਸ਼ਰਾਰਤੀ ਅਨਸਰਾਂ ਦੇ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇੱਕ ਜ਼ਖਮੀ ਵੀ ਹੋਇਆ ਆਪਣਾ ਵਰਕਰ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਬਹੁਤ ਮੰਦਭਾਗੀ ਘਟਨਾ, ਐਸੀ ਘਟਨਾ ਇਲੈਕਸ਼ਨਾਂ 'ਚ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸਲਾ ਸਭ ਜਮ੍ਹਾਂ, ਲੇਕਿਨ ਇਹ ਸ਼ਰਾਰਤੀ ਲੋਕ ਜਿਹੜੇ ਆ ਇਹ ਮਾਹੌਲ ਖਰਾਬ ਕਰਨ ਨੂੰ ਲੱਗੇ ਹੁੰਦੇ ਆ। ਔਰ ਇਹ ਜਿਹੜੀ ਘਟਨਾ ਹੋਈ ਆ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਆ, ਕਿਉਂਕਿ ਇਹ ਇੱਕ ਬੁਖਲਾਹਟ ਹੁੰਦੀ ਆ, ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਮੈਂ ਹਾਰਨ ਜਾ ਰਿਹਾ ਤੇ ਫਿਰ ਉਹ ਇਹੋ ਜਿਹੀਆਂ ਹਰਕਤਾਂ ਕਰਨ ਦੇ ਆਪ।
ਇੱਕ ਚੀਜ਼ ਆ ਅਸਲੇ, ਯਾਰ ਇੱਕ ਮਿੰਟ ਰੁਕ ਜਾਓ ਵੀਰੇ, ਅਸਲਾ ਉਹ ਬਲਬੀਰ ਬਲਬੀਰ ਭਾਜੀ, ਅਸਲਾ ਅਸਲਾ ਧਰ ਕੇ ਜਮਾ ਹੋਇਆ ਸੀ ਹਨਾ, ਲੱਗਦਾ ਨਹੀਂ ਵੀ ਇਹ ਕਿਤੇ ਕਿਸੇ ਗਲਤ ਅਨਸਰ ਨੇ ਗਲਤ ਅਸਲੇ ਦੀ ਵਰਤੋਂ, ਦੋ ਨੰਬਰ ਦੇ ਅਸਲੇ ਦੀ ਵਰਤੋਂ ਨਾਲ ਕੀਤਾ ਕਾਰਜ ਲੱਗਦਾ?
ਦੇਖੋ, ਤੁਸੀਂ ਬਹੁਤ ਸਤਿਕਾਰਯੋਗ ਭਰਾ ਜੇ ਹਮੇਸ਼ਾ ਹੀ ਜਿਹੜਾ ਵਾਰਦਾਤਾਂ ਇਹੋ ਜਿਹੀਆਂ ਹੁੰਦੀਆਂ ਉਹ ਦੋ ਨੰਬਰ ਦੇ ਅਸਲੇ ਨਾਲ ਹੁੰਦੀਆਂ, ਔਰ ਬਾਕੀ ਅਸਲਾ ਜਿਹੜਾ ਜਮਾ ਆ ਉਹਨਾਂ ਨਾਲ ਕੋਈ ਵੀ ਨਹੀਂ ਕਰਦਾ, ਉਹਨੂੰ ਪਤਾ ਹੁੰਦਾ ਕਿ ਇਹ ਉਸੇ ਵੇਲੇ ਫੜਿਆ ਜਾਣਾ।
ਜੀ, ਹਾਂਜੀ, ਜੀ।
ਸੋ ਜਿਹੜੀ ਇਹ ਘਟਨਾ ਹੋਈ ਆ ਇਹ ਬਿਲਕੁਲ ਸੋਚੀ ਸਮਝੀ ਸਾਜ਼ਿਸ਼ ਆ ਔਰ ਲੋਕਾਂ ਨੂੰ ਡਰਾਉਣ ਵਾਸਤੇ ਕੀਤੀ ਗਈ ਆ ਤਾਂ ਕਿ ਲੋਕ ਡਰ ਜਾਣ, ਸਹਿਮ ਜਾਣ ਤੇ ਵੋਟ ਪਾਉਣ ਨਾ ਜਾਣ।
ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੋ ਅਪੀਲ ਕਰਾਂਗੀ ਸ਼ਾਂਤੀ ਨਾਲ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਔਰ ਜਿਹੜਾ ਉਹਨਾਂ ਦਾ ਮਨ ਹੈਗਾ ਉੱਥੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਜਿਤਾਉਣ।
ਠੀਕ, ਕੋਈ ਕਰਨਾ ਸਵਾਲ ਹੋਰ? ਅੱਜ ਦਾ ਜਿਹੜਾ ਪ੍ਰੋ- ਆਪਣਾ ਨਾਮ ਦੱਸ ਦਿਓ, ਅੱਜ ਦਾ ਪ੍ਰੋਗਰਾਮ ਕਿੱਥੇ ਹੋਇਆ, ਕਿ ਕੌਣ ਕੌਣ ਨੇ ਸ਼ਿਰਕਤ ਕੀਤੀ, ਉਸ ਬਾਰੇ ਦੱਸੋ। ਅੱਜ ਜਿਹੜਾ ਪ੍ਰੋਗਰਾਮ ਹੋਇਆ ਵਾ ਉਹ ਕਿੱਥੇ ਹੋਇਆ ਵਾ, ਕਿੰਨਾ ਕਿੰਨਾ ਸੀਨੀਅਰ ਵਰਕਰ ਸੀ ਜਿਹੜੀ ਆ ਸ਼ਿਰਕਤ ਕੀਤੀ, ਆਗੂਆਂ ਨੇ ਸ਼ਿਰਕਤ ਕੀਤੀ, ਉਸ ਬਾਰੇ ਦੱਸੋ।
ਅੱਜ ਗੁਰੂ ਨਾਨਕਪੁਰਾ ਗਲੀ ਨੰਬਰ ਅੱਠ ਵਿੱਚ ਇਹ ਪ੍ਰੋਗਰਾਮ ਹੋਇਆ।
ਹਾਂਜੀ ਹਾਂਜੀ।
ਜਿੰਨੇ ਵੀ ਮੇਰੇ ਭੈਣ ਭਰਾ ਆ, ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਹੱਥ ਨਾਲ ਹੱਥ ਕਰਕੇ ਹੀ ਹੱਥ ਲੰਮੇ ਕੀਤੇ।
ਹਾਂਜੀ।
ਇਹ ਸਾਰਾ ਆਪਣਾ ਪਰਿਵਾਰ ਹੈ, ਅਸੀਂ ਮਿਲ ਜੁਲ ਕੇ ਸਾਰਿਆਂ ਨੇ ਪ੍ਰੋਗਰਾਮ ਕੀਤਾ।
ਬੜਾ ਲੋਕਾਂ ਦਾ ਇਕੱਠ ਦੇਖਣ ਨੂੰ ਮਿਲਿਆ, ਇਲਾਕਾ ਨਿਵਾਸੀ ਕਾਫੀ ਲੰਬੇ ਸਮੇਂ ਤੱਕ ਵੇਖੇ ਰਹੇ, ਕਿਵੇਂ ਦੇਖਦੇ ਹੋ ਤੇ ਕਿਵੇਂ ਉਹਨਾਂ ਦਾ ਧੰਨਵਾਦ ਕਰੋਗੇ?
ਮੈਂ ਸਾਰੇ ਇਲਾਕਿਆਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਇੱਕ ਸੱਦੇ ਤੇ ਆਏ ਹੋਏ ਨੇ।
ਹਾਂਜੀ।
ਬਾਕੀ ਇਹ ਆਪਣਾ ਹੁੰਦਾ ਕਿ ਜੋ ਤੁਸੀਂ ਬੀਜਿਆ ਉਹ ਕੱਟਣਾ ਹੈ।
ਹਾਂ,
ਅਸਾਂ ਕਿਸੇ ਨੂੰ ਗੁੰਮਰਾਹ ਨਹੀਂ ਕਰ ਸਕਦੇ। ਅੱਜ ਓਪੋਜੀਸ਼ਨ ਸਰਕਾਰ ਹੈ, ਇੰਨਾ ਇਕੱਠ ਕਰਨਾ ਬੜਾ ਔਖਾ, ਲੋਕ ਡਰਦੇ ਵੀ ਨਹੀਂ ਘਰੋਂ ਨਿਕਲਦੇ।
ਹਾਂਜੀ, ਬਿਲਕੁਲ ਬਿਲਕੁਲ।
ਅੱਜ ਜਿੱਦਾਂ ਔਜਲਾ ਸਾਹਿਬ ਦੇ ਉੱਥੇ ਗੋਲੀ ਚੱਲ ਗਈ ਹੈ, ਏਦਾਂ ਸਾਨੂੰ ਵੀ ਡਰ ਲੱਗਦਾ ਹੈ, ਸਾਡੀਆਂ ਮਾਵਾਂ ਨੂੰ ਵੀ ਡਰ ਲੱਗਦਾ ਹੈ।
ਹਾਂਜੀ। ਹੂੰ ਲੱਗਦਾ ਨਹੀਂ ਕਿਤੇ ਵੀ ਹਾਰ ਤੋਂ ਜਿਹੜਾ ਕੋਈ ਵਿਰੋਧੀ ਧਿਰ ਜਿਹੜਾ ਵਾ ਨਿਸ਼ਾਨਾ ਬਣਾ ਰਿਹਾ ਵਾ ਤੇ ਇਸ ਤਰ੍ਹਾਂ ਦਾ ਮਾਹੌਲ ਖਰਾਬ ਕਰ ਰਿਹਾ?
ਦੇਖੋ ਜੀ, ਇਹ ਲੋਕਤੰਤਰ ਆ, ਇਹਦੇ ਚੇਂਜ ਨਹੀਂ ਕਰਨਾ ਚਾਹੀਦਾ, ਧੱਕੇਸ਼ਾਹੀ ਵੱਲ ਤੇ ਧਿਆਨ ਰੱਖਣਾ ਨਹੀਂ ਚਾਹੀਦਾ। ਤੁਸੀਂ ਪਿਆਰ ਨਾਲ ਕਿਸੇ ਨੂੰ ਜਿੱਤ ਸਕਦੇ ਜੇ, ਧੱਕੇ ਨਾਲ ਕਿਸੇ ਨੂੰ ਜਿੱਤ ਨਹੀਂ ਸਕਦੇ। ਅੱਜ ਔਜਲਾ ਸਾਹਿਬ ਦੀ ਜਿੱਤ ਦਿਖਾਈ ਦੇ ਰਹੀ ਆ, ਤਾਂ ਕਰਕੇ ਬਖਲਾਏ ਹੋਏ ਨੇ।
ਹੂੰ
ਇਲਾਕਾ
ਓਪੀ ਸੋਨੀ, ਹਾਂਜੀ, ਓਪੀ ਸੋਨੀ ਸਾਹਿਬ ਆਏ ਨੇ, ਆਪਣਾ ਅਸ਼ਵਨੀ ਪੱਪੂ ਜੀ ਆਏ ਆ, ਗੁਰਜੀਤ ਔਜਲਾ ਸਾਹਿਬ ਦੇ ਬੇਟਾ ਬੱਬਰ ਭਾਜੀ ਆਏ ਆ, ਅ, ਬੱਬੀ ਭਾਜੀ ਕੋਲ ਬੈਠੇ ਆ, ਸੀਨੀਅਰ ਜਿੰਨੇ ਵੀ ਲੀਡਰ ਸਾਡੇ ਭਰਾ ਆਏ ਆ, ਕਿਵੇਂ ਦੇਖਦੇ ਹੋ?
ਇਹ ਇਹ ਤੇ ਸਾਡੇ ਭੀਸ਼ਮ ਪਿਤਾਮਾ, ਅਸੀਂ ਇਹਨਾਂ ਦੇ, ਇਹ ਸਾਡੇ ਪਿਤਾ ਸਮਾਨ ਹੈ, ਇਹਨਾਂ ਦੀ ਛਤਰ ਛਾਇਆ 'ਚ ਹੀ ਸਭ ਕੁਝ ਕਰ ਰਹੇ ਹਾਂ।
ਜੀ?
ਇਹ ਸਾਡੇ ਨਾਲ ਲੱਗੇ ਵੀ ਤੁਹਾਨੂੰ ਕਿਹਾ ਸਾਰਿਆਂ ਨੇ ਇਕੱਠੇ ਹੋਣਾ।
ਇਲਾਕਾ ਨਿਵਾਸੀਆਂ ਵੱਲੋਂ ਐਡਾ ਵੱਡਾ ਇਕੱਠ ਵੇਖਣ ਨੂੰ ਮਿਲਿਆ ਵਾ, ਕੀ ਇਲਾਕਾ ਨਿਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ?
ਮੈਂ ਤੇ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਆ, ਕਿਉਂਕਿ ਪਿਆਰ ਉਹਨੂੰ ਹੀ ਮਿਲਦਾ ਜਿਹੜਾ ਬੱਚਾ ਲਾਇਕ ਹੋਵੇ।
ਹੂੰ
ਜਿਹੜਾ ਬੱਚਾ ਇੱਕ ਦਾ ਨਿਕੰਮਾ ਹੋਵੇ ਉਹਨੂੰ ਇਲਾਕਾ ਪਿਆਰ ਨਹੀਂ ਦਿੰਦਾ। ਤੇ ਮੈਨੂੰ ਪਤਾ ਹੈ ਅਸੀਂ ਕਿਸੇ ਕੰਮ ਵੀ ਚੱਲਦੇ ਹਾਂ, ਇਲਾਕੇ ਦਾ ਬਹੁਤ ਆਸ਼ੀਰਵਾਦ ਮਿਲਦਾ ਹੈ।
ਤੀਸਰੀ ਵਾਰ ਜਿਹੜਾ ਅਹ, ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਆਪਣਾ ਟਿਕਟ ਨਵਾਜੀ ਗਈ ਆ, ਜਿੱਥੇ ਉਹਨਾਂ ਦੀ ਜ਼ਿੰਮੇਵਾਰੀ ਵੱਧਦੀ, ਉੱਥੇ ਵੀ ਤੁਹਾਡਾ ਸਾਰਿਆਂ ਦਾ ਸਹਿਯੋਗ ਵੀ ਵੱਧਦਾ ਵਾ, ਤੇ ਕਿਵੇਂ ਉਹਨਾਂ ਨੂੰ ਸਾਡੇ ਮਾਧਿਅਮ ਰਾਹੀਂ ਮੈਸੇਜ ਕੀ ਦਓਗੇ ਆਪਣਾ?
ਅਸੀਂ ਤੇ ਉਹੀ ਕਹਾਂਗੇ ਕਿ ਜ਼ਮੀਨੀ ਵਰਕਰਾਂ ਦਾ ਖਿਆਲ ਰੱਖੋ ਔਜਲਾ ਸਾਹਿਬ। ਅਸੀਂ ਉੱਪਰਲੇ ਭਾਈ ਆ ਲੀਡਰਾਂ ਨੂੰ ਕਹਿੰਦੇ ਆ, ਇਹਨਾਂ ਨੇ ਕੰਮ ਨਹੀਂ ਕਰਨਾ, ਜ਼ਮੀਨ ਵਾਲਿਆਂ ਨੇ ਕਰਨਾ, ਜਿਹੜੇ ਜ਼ਮੀਨ ਨਾਲ ਜੁੜੇ ਆ, ਜਿਹੜੇ ਘਰ ਘਰ ਜਾ ਕੇ ਲੋਕਾਂ ਨੂੰ ਗਾਈਡੈਂਸ ਦਿੰਦੇ ਆ। ਜਿਹੜੇ ਉੱਪਰ ਬੈਠੇ ਉਹਦੇ ਆਪਣੇ ਘਰੋਂ ਬਾਹਰ ਨਹੀਂ ਨਿਕਲਦੇ, ਤੇ ਆਪਾਂ ਉਹਨਾਂ ਦੀ ਜ਼ਿਆਦਾ ਸੁਣਦੇ ਆ। ਤੁਸੀਂ ਜ਼ਮੀਨੀ ਦੀ ਸੁਣੋਗੇ ਤੇ ਮੇਰੇ ਹਿਸਾਬ ਨਾਲ ਤੁਹਾਨੂੰ ਆਪਣੇ ਘਰੋਂ ਬਾਹਰ ਨਿਕਲਣ ਦੀ ਵੀ ਨਹੀਂ ਲੋੜ ਹੈਗੀ, ਤੁਸੀਂ ਆਪੇ ਜਿੱਤ ਜਾਣਾ।
ਲਾਸਟ ਸਵਾਲ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਪਲੱਸ ਅੰਮ੍ਰਿਤਸਰ ਨਿਵਾਸੀਆਂ ਨੂੰ ਤੁਹਾਡੀ ਕੀ ਅਪੀਲ ਰਹੇਗੀ?
ਮੈਂ ਤੇ ਉਹੀ ਕਹਾਂਗਾ ਕਿ ਸਾਰੇ ਕਾਂਗਰਸ ਪਾਰਟੀ ਦੇ ਹੱਥ ਤਕੜੇ ਕਰੋ। ਜੇ ਕਾਂਗਰਸ ਪਾਰਟੀ ਨੂੰ ਤੁਸੀਂ ਜਿਤਾਓਗੇ, ਪਹਿਲੋਂ ਜਿਵੇਂ ਕੋਈ ਵੀ ਚੀਜ਼ ਆਈ ਤੁਸੀਂ ਲਾ ਲਓ, ਭਾਵੇਂ ਗੈਸ ਸਿਲੰਡਰ ਤੋਂ ਤੁਰ ਪੋ, ਰੇਤਾ ਤੋਂ ਤੁਰ ਪੋ, ਕਿਸੇ ਵੀ ਮਾਫੀਆ ਤੋਂ ਤੁਰ ਪੋ, ਵਧੀਆ ਅੱਗੇ ਨੂੰ ਘਟਿਆ ਨਹੀਂਗਾ, ਰੇਟ ਢਾਈ ਗੁਣਾ ਹੋ ਗਏ ਹੋਣਗੇ, ਕੁਛ ਨਹੀਂ, ਕ੍ਰਾਈਮ ਵੀ ਵਧਿਆ ਜੀ।
ਹੂੰ ਬਿਲਕੁਲ। ਹੂੰ ਠੀਕ ਹੈ, ਧੰਨਵਾਦ।
ਠੀਕ ਹੈ, ਓਕੇ।
ਠੀਕ।